ਸੀਆਈਏ ਸਟਾਫ ਖੰਨਾ ਤੇ samrala ਪੁਲਸ ਨੇ ਇੱਕ ਸੰਯੁਕਤ ਆਪਰੇਸ਼ਨ ਦੌਰਾਨ himachal ਪ੍ਰਦੇਸ਼ ਤੋਂ ਪੰਜਾਬ ਨਸ਼ਾ ਸਪਲਾਈ ਦੀ ਇੱਕ ਵੱਡੀ ਚੈਨ ਨੂੰ ਤੋੜਿਆ, ਜਿਸ ਤਹਿਤ ਸੇਬਾਂ ਦੇ ਨਾਲ ਭਰੀ ਜੀਪ ਹੇਠਾਂ ਦੋ ਕੁਆਂਟਲ ਚੂਰਾ ਪੋਸਤ ਲੈ ਕੇ ਆ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਦੀ ਪਹਿਚਾਣ ਮੁਹੰਮਦ ਅਲੀ ਵਾਸੀ ਚੱਬਾ ਵਜੋਂ ਹੋਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ samrala ਤਰਲੋਚਨ ਸਿੰਘ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ।
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਵਿੱਢੀ ਆ, ਸਾਡੇ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਖੰਨਾ ਤੋਂ, ਉਹਨਾਂ ਦੀ ਅਗਵਾਈ ਦੇ ਥੱਲੇ ਸਾਡੇ ਸੀਏ ਪਾਰਟੀ ਤੇ ਸਾਡੀ ਜਿਹੜੀ samrala ਪੁਲਸ ਸੀ, ਜੁਆਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇਹ ਗੱਡੀ ਅਸੀਂ ਰੋਕੀ ਆ, ਜਿਹਦੇ ਵਿੱਚ ਮੁਹੰਮਦ ਅਲੀ ਉਰਫ ਦਾਨੂ ਪੁੱਤਰ ਗੁਲਾਮ, ਜਿਹੜਾ ਇਹ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਜਿਹੜੀ ਬਲੈਰੋ ਪਿਕਅਪ ਰੋਕੀ ਹੈ, ਐਚ ਪੀ ਸੰਤਾਲੀ ਏ ਪੰਦਰਾਂ ਉਣਾਨਵੇਂ ਨੰਬਰ ਹੈ ਇਹਦਾ। ਇਹਦੇ ਵਿੱਚੋਂ ਅਪਰੋਕਸੀਮੇਟ ਇੱਕ ਕੁਇੰਟਲ ਅਠਾਨਵੇਂ ਅਠਾਨਵੇਂ ਪੁਆਇੰਟ ਸਮਥਿੰਗ ਜਿਹੜੇ ਡੋਡੇ ਰਿਕਵਰ ਹੋਏ ਆ ਸਨ, ਜਿਹੜੇ ਅਸੀਂ ਕਬਜ਼ੇ ਲੱਗਾ, ਤਫਤੀਸ਼ ਸਾਡੀ ਜਾਰੀ ਹੈ। ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਆ, ਉਹਦੀ ਖੰਨਾ ਜ਼ਿਲ੍ਹਾ ਦੀ ਸਾਡੀ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਵੀ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਤਰ੍ਹਾਂ ਹੀ ਆਪਰੇਸ਼ਨ ਚਲਾਏ ਜਾਣਗੇ ਤੇ ਸਾਡੇ ਐਸਪੀਡੀ ਸਾਹਿਬ ਸੌਰਵ ਜਿੰਦਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸੀਏ ਇੰਚਾਰਜ, ਇਹ ਬਹੁਤ ਹੀ ਵੱਡੀ ਉਪਲਬਧੀ ਹੈ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਅ, ਅ, ਡੋਡੇ ਜਿਹੜੇ ਫੜੇ।
ਅ, ਗੱਡੀ ਨੰਬਰ ਕਿੰਨਾ ਹੈ ਜੀ ਤੇ ਟੋਟਲ ਜਿਹੜੀ ਅਮਾਉਂਟ ਹੈ ਉਹ ਕਿੰਨੀ ਹੈ?
ਨੇ ਸੇਬਾਂ ਵਾਲੀ ਗੱਡੀ ਨੂੰ ਇਹਨਾਂ ਨੇ ਬਣਾਇਆ ਜਿਹੜਾ।
ਇਹ ਸੇਬਾਂ ਦੀ ਜਿਹੜੀ ਬਲੈਰੋ ਪਿਕਅਪ ਹੈ, ਉਹਦੇ ਵਿੱਚ ਇਹ ਦਸ ਬੋਰੀਆਂ ਜਿਹੜੀਆਂ ਥੈਲਿਆਂ ਦੇ ਵਿੱਚ ਪਾਈ ਹੋਈ ਸੀ। ਗੱਡੀ ਦਾ ਨੰਬਰ ਐਚ ਪੀ ਸੰਤਾਲੀ ਏ ਪੰਦਰਾਂ ਉਣਾਨਵੇਂ ਹੈ, ਬਲੈਰੋ ਪਿਕਅਪ। ਪਿੱਛੇ ਜਿਹੜੇ ਇਹਦੇ ਵਿੱਚ ਮਾਡਸ ਆਪਰੈਂਡੀ ਸੀ, ਪਿੱਛੇ ਸੇਬ ਭਰੇ ਹੋਏ ਸੀ, ਉਹਦੇ ਅਗਲੇ ਪਾਸੇ ਜਿਹੜੀ ਡੋਡਿਆਂ ਦੀਆਂ ਬੋਰੀਆਂ ਸੀ ਨੇ ਭਰੀਆਂ।
ਸਰ, ਕਿੱਥੇ ਲੈ ਕੇ ਜਾ ਰਹੇ ਸੀ, ਕੁਝ ਦੱਸਿਆ ਇਹਨੇ?
ਇਹ ਤਫਤੀਸ਼ ਦਾ ਪਾਰਟ ਹੈ, ਅਜੇ ਤਾਂ ਅਸੀਂ ਘੰਟਾ ਇੱਕ ਪਹਿਲਾਂ ਫੜੀ ਹੈ, ਰੁਕੇ ਆ, ਸਾਡੀ ਤਫਤੀਸ਼ ਗੋਇੰਗ ਔਨ ਆ, ਉਹ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਜਾਊ।
ਲੈ ਕੇ ਕਿੱਥੋਂ ਆ ਰਹੇ ਸੀ ਜੀ ਪਰਚੇਜ਼ ਕਰਕੇ?
ਇਹ ਚੰਬੇ ਪਿੰਡ ਤੋਂ, ਚੰਬਾ ਜ਼ਿਲ੍ਹਾ, himachal pradesh.
ਕੋਈ ਡਰੱਗ ਮਨੀ ਵਗੈਰਾ ਬਰਾਮਦ ਹੋਈ ਹੈ ਜੀ?
ਨਹੀਂ ਨਹੀਂ, ਹਜੇ ਨਹੀਂ, ਹਜੇ ਅਸੀਂ ਸਾਡੀ ਤਫਤੀਸ਼ ਗੋਇੰਗ ਔਨ।